ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਹਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਸੋਢੀ ਸੁਲਤਾਨ ਪਾਤਸ਼ਾਹ ਜੀ ਦੀ ਬਾਣੀ ਚੱਲ ਰਹੀ ਹੈ। ਸਤਿਗੁਰੂ ਜੀ ਆਸਾ ਰਾਗ ਦੇ ਵਿੱਚ ਆਪਣੀ ਰਸਨਾ ਤੋਂ ਬਚਨ ਕਰਦੇ ਹਨ, ਜੋ ਕੱਲ੍ਹ ਸ਼ਬਦ ਆਰੰਭ ਹੋਏ ਸੀ ਬਾਰ੍ਹਵੇਂ ਸ਼ਬਦ ਇਸ ਰਾਗ ਦੇ, ਆਪਣੀ ਰਸਨਾ ਤੋਂ ਤੀਜਾ ਬੰਦ ਮਹਾਰਾਜ ਜੀ ਇਸ ਸ਼ਬਦ ਦਾ ਆਰੰਭ ਕਰਦੇ ਹਨ, ਕਿਉਂਕਿ ਚਾਰ ਬੰਦਾਂ ਵਾਲੇ ਸ਼ਬਦ ਮਹਾਰਾਜ ਜੀ ਨੇ ਆਰੰਭ ਕੀਤੇ ਹਨ। ਆਓ ਮਹਾਰਾਜ ਜੀ ਆਪਣੀ ਰਸਨਾ ਤੋਂ ਭਾਈ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਸਤ ਸੰਗਤ ਮਨ ਭਾਈ ਹਰ ਰਸਨ ਰਸਾਈ, ਵਿੱਚ ਸੰਗਤ ਹਰ ਰਸ ਹੋਏ ਜੀਓ। ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਬਚਨ ਕਰਦੇ ਹਨ ਇਸ ਪਦ ਦੇ ਵਿੱਚ, ਸਤ ਸੰਗਤ ਮਨ ਭਾਈ। ਮਹਾਰਾਜ ਜੀ ਕਹਿੰਦੇ ਜਦੋਂ ਗੁਰਸਿੱਖ ਜਗਿਆਸੂ ਨੂੰ ਮਹਾਰਾਜ ਜੀ ਨਾਮ ਦੀ ਬਖਸ਼ਿਸ਼ ਕਰਦੇ ਹਨ, ਉੱਤਮ ਜਨ ਬਣ ਜਾਂਦਾ ਤੇ ਉਹਨੂੰ ਪ੍ਰਧਾਨਤਾ ਮਿਲਦੀ ਹੈ ਸ੍ਰਿਸ਼ਟੀ ਦੇ ਵਿੱਚ। ਤੇ ਮਹਾਰਾਜ ਜੀ ਕਹਿੰਦੇ ਫਿਰ ਸਤ ਸੰਗਤ ਮਨ ਭਾਈ, ਫਿਰ ਸੰਗਤ ਚੰਗੀ ਲੱਗਦੀ ਹੈ। ਫਿਰ ਮਨ ਜਿਹੜਾ ਹੈ ਉਹ ਵਾਰ-ਵਾਰ ਚਾਹੁੰਦਾ ਕਿ ਮੈਂ ਗੁਰੂ ਦੀ ਸੰਗਤ ਵਿੱਚ ਆਵਾਂ, ਗੁਰੂ ਦੀ ਸੰਗਤ ਕਰਾਂ। ਤੇ ਮਹਾਰਾਜ ਜੀ ਕਹਿੰਦੇ ਭਾਈ ਤੋਂ ਭਾਵ ਕਿ ਉਹਨੂੰ ਚੰਗੀ ਲੱਗਦੀ ਹੈ, ਭਾ ਜਾਂਦੀ ਹੈ। ਸਤ ਸੰਗਤ ਮਨ ਭਾਈ, ਮਨ ਨੂੰ ਸੰਗਤ ਹੀ ਭਾਉਂਦੀ ਹੈ। ਉਹ ਮਨ ਜਿਹੜਾ ਵਾਰ-ਵਾਰ ਫਿਰ ਸੰਗਤ ਵੱਲ ਹੀ ਆਉਂਦਾ। ਜਿੰਨਾ ਚਿਰ ਉਹਦੀ ਪ੍ਰਾਪਤੀ ਨਹੀਂ, ਓਨਾ ਚਿਰ ਮਨ ਸਦਾ ਦੌੜਦਾ ਨਾ, ਸਰੀਰ ਤੇ ਸੰਗਤ ਵਿੱਚ ਹੁੰਦਾ, ਮਨ ਗਿਆ ਹਾਜ਼ਰ ਹੋ ਜਾਂਦਾ। ਆਪਾਂ ਸਾਰਿਆਂ ਨੂੰ ਪਤਾ ਕਿ ਬੈਠੇ ਬੈਠੇ ਮਨ ਭੱਜ ਜਾਂਦਾ, ਅਸੀਂ ਇੱਥੇ ਬੈਠੇ ਹੁੰਦੇ ਹਾਂ, ਮਨ ਕਿਤੇ ਹੋਰ ਬੈਠਾ ਹੁੰਦਾ। ਤੇ ਮਹਾਰਾਜ ਜੀ ਕਹਿੰਦੇ ਜਦੋਂ ਉਹਨੂੰ ਚੰਗਾ ਲੱਗਦਾ ਨਾ, ਉੱਤਮ ਪਦਵੀ ਪ੍ਰਾਪਤ ਹੁੰਦੀ ਹੈ, ਫਿਰ ਸਤ ਸੰਗਤ ਮਨ ਭਾਈ।
ਉਹ ਮਨ ਨੂੰ ਫਿਰ ਸੰਗਤ ਹੀ ਭਾਉਂਦੀ ਹੈ। ਉਹ ਵਾਰ-ਵਾਰ ਮਨ ਕਹਿੰਦਾ ਚੱਲ ਸੰਗਤ 'ਚ। ਮਨ ਨੂੰ ਪ੍ਰੇਰਨ ਕਰਕੇ ਮਨ ਜਿਹੜਾ ਸਰੀਰ ਨੂੰ ਪ੍ਰੇਰਦਾ ਤੇ ਸਰੀਰ ਚੱਲ ਕੇ ਸੰਗਤ ਵਿੱਚ, ਗੁਰੂ ਦੀ ਸੰਗਤ ਵਿੱਚ ਆਉਂਦਾ। ਕਿਉਂ ਆਉਂਦਾ? ਮਹਾਰਾਜ ਜੀ ਕਹਿੰਦੇ ਇੱਥੇ ਫਿਰ ਰਸ ਪ੍ਰਾਪਤ ਹੁੰਦਾ, ਕਿਉਂਕਿ ਉਹ ਮਨ ਨੂੰ ਸੰਸਾਰੀ ਰਸ ਚੰਗੇ ਨਹੀਂ ਲੱਗਦੇ ਹੁਣ। ਉਹ ਸੰਸਾਰੀ ਪਦਾਰਥ, ਸੰਸਾਰੀ ਰਸਾਂ ਤੋਂ ਮਨ ਹਟ ਜਾਂਦਾ, ਮਨ ਕਾਹਲਾ ਪੈਂਦਾ ਕਿ ਮੈਂ ਸੰਸਾਰੀ ਰਸਾਂ ਨੂੰ ਛੱਡ ਕੇ ਗੁਰੂ ਦੀ ਸੰਗਤ ਵਿੱਚ ਜਾ ਕੇ ਆਨੰਦ ਲਵਾਂ। ਹਰ ਰਸਨ ਰਸਾਈ, ਹਰੀ ਦੇ ਨਾਮ ਦੀ ਰਸ ਦੇ ਵਿੱਚ ਭਿੱਜ ਜਾਂਦਾ, ਲੀਨ ਹੋ ਜਾਂਦਾ ਤੇ ਮਨ ਰਸ ਜਾਂਦਾ। ਵਿੱਚ ਸੰਗਤ ਹਰ ਰਸ ਹੋਏ ਜੀਉ। ਮਹਾਰਾਜ ਜੀ ਕਹਿੰਦੇ ਵਿੱਚ ਸੰਗਤ ਦੇ ਹੀ ਰਸ ਪ੍ਰਾਪਤ ਹੁੰਦਾ। ਸੱਚੇ ਗੁਰੂ ਦੀ ਸੰਗਤ ਵਿੱਚ ਹੀ ਮਹਾਰਾਜ ਜੀ ਕਹਿੰਦੇ ਆਨੰਦ ਹੁੰਦਾ, ਰਸ ਮਿਲਦਾ, ਬਾਣੀ ਦਾ ਰਸ, ਕੀਰਤੀ ਦਾ ਰਸ, ਉਹਦੇ ਵਿਚਾਰ ਦਾ ਰਸ, ਉਹਦੇ ਗੁਣਾਂ ਦਾ ਰਸ ਇੱਥੋਂ ਪ੍ਰਾਪਤ ਹੁੰਦਾ। ਗੁਰਸਿੱਖ ਫਿਰ ਉਹ ਵਾਰ-ਵਾਰ ਮਨ ਨੂੰ ਸੰਗਤ ਵਿੱਚ ਪ੍ਰੇਰ ਕੇ ਲੈ ਕੇ ਆਉਂਦਾ ਤੇ ਉਹ ਰਸ ਲੈਂਦਾ। ਹਰ ਹਰ ਅਰਾਧਿਆ ਗੁਰ ਸ਼ਬਦ ਵਿਗਾਸਿਆ, ਬੀਜਾ ਅਵਰ ਨ ਕੋਏ ਜੀਉ। ਜਦੋਂ ਮਹਾਰਾਜ ਜੀ ਕਹਿੰਦੇ ਹਰੀ ਹਰੀ ਨੂੰ ਵਾਰ ਅਰਾਧਨਾ ਕੀਤਾ, ਅਰਾਧਿਆ, ਤੇ ਮਹਾਰਾਜ ਜੀ ਕਹਿੰਦੇ ਸ਼ਬਦ ਦਾ ਹਿਰਦੇ ਵਿੱਚ ਪ੍ਰਕਾਸ਼ ਹੁੰਦਾ, ਗੁਰ ਸ਼ਬਦ ਵਿਗਾਸਿਆ। ਤੇ ਮਹਾਰਾਜ ਜੀ ਕਹਿੰਦੇ ਸ਼ਬਦ ਜਿਹੜਾ ਹਿਰਦੇ ਵਿੱਚ ਵਸ ਜਾਂਦਾ, ਬੀਜਾ ਅਵਰ ਨਾ ਕੋਏ ਜੀ। ਉਹਦੇ ਤੋਂ ਬਿਨਾਂ ਮਹਾਰਾਜ ਜੀ, ਬੀਜੇ ਤੋਂ ਭਾਵ ਦੂਜਾ, ਬੀਜੇ ਤੋਂ ਭਾਵ ਕਿ ਉਹਦੇ ਤੋਂ ਬਿਨਾਂ ਫਿਰ ਦੂਜਾ ਕੋਈ ਦਿਖਦਾ ਹੀ ਨਹੀਂ। ਮਹਾਰਾਜ ਜੀ ਕਹਿੰਦੇ ਕੋਈ ਨਜ਼ਰ ਹੀ ਨਹੀਂ ਆਉਂਦਾ, ਦੂਜਾ ਦਿਖਾਈ ਨਹੀਂ ਦਿੰਦਾ, ਦੂਜ ਖਤਮ ਹੋ ਜਾਂਦੀ ਹੈ। ਜਿਹੜੀ ਦੂਜ ਤੀਜ ਹੈ ਨਾ ਸਾਡੇ ਵਿੱਚ, ਇਸ ਉਹ ਗੁਰਸਿੱਖ ਦੀ ਲਹਿ ਜਾਂਦੀ ਹੈ, ਖਤਮ ਹੋ ਜਾਂਦੀ। ਮਹਾਰਾਜ ਜੀ ਕਹਿੰਦੇ ਗੁਰ ਸ਼ਬਦ ਵਿਗਾਸਿਆ, ਸ਼ਬਦ ਦਾ ਪ੍ਰਕਾਸ਼ ਹੋ ਜਾਂਦਾ ਹੈ ਹਿਰਦੇ ਵਿੱਚ ਤੇ ਬੀਜਾ ਅਵਰ ਨਾ ਕੋਈ ਜੀਉ। ਮਹਾਰਾਜ ਜੀ ਕਹਿੰਦੇ ਦੂਜਾ ਕੋਈ ਅਵਰ ਨਜ਼ਰ ਹੀ ਨਹੀਂ ਆਉਂਦਾ, ਇੱਕੋ ਸਮ ਬਿਰਤੀ ਟਿਕ ਜਾਂਦੀ ਹੈ, ਬਣ ਜਾਂਦੀ ਹੈ। ਫਿਰ ਕੋਈ ਲੈਣ ਦੇਣ ਨਹੀਂ ਦੁਨੀਆ ਨਾਲ, ਫਿਰ ਕੋਈ ਦਵੈਸ਼ ਈਰਖਾ ਨਹੀਂ ਦੁਨੀਆ ਨਾਲ, ਫਿਰ ਕੋਈ ਮਜ਼ਹਬਾਂ ਦਾ ਝਗੜਾ ਨਹੀਂ, ਫਿਰ ਕੋਈ ਜਾਤਾਂ ਪਾਤਾਂ ਦਾ ਝਗੜਾ ਨਹੀਂ। ਫਿਰ ਗੁਰਸਿੱਖ ਜਿਹੜਾ ਹੈ ਦੂਜੀ ਦੂਈ ਖਤਮ ਕਰਕੇ ਉਹਦੇ ਵਿੱਚ ਟਿਕ ਜਾਂਦਾ। ਅਵਰ ਨਾ ਕੋਏ ਹਰ ਅੰਮ੍ਰਿਤ ਸੋਏ, ਜਿਨ ਪੀਆ ਸੋ ਬਿਧ ਜਾਣੈ। ਮਹਾਰਾਜ ਜੀ ਕਹਿੰਦੇ ਜਿਹਨੇ ਪੀਤਾ ਉਹ ਵੀ ਜਾਣਦਾ ਨਾ ਸਵਾਦ, ਜਿਹਨੇ ਪੀਤਾ ਹੀ ਨਹੀਂ ਸਾਰੀ ਜ਼ਿੰਦਗੀ। ਮਹਾਰਾਜ ਜੀ ਕਹਿੰਦੇ ਕੋਈ ਰਸ ਸੰਸਾਰ ਦਾ ਪਦਾਰਥ ਕੋਈ ਪੀਤਾ ਹੋਵੇ, ਖਾਧਾ ਹੋਵੇ, ਤਾਂ ਹੀ ਉਹਦੇ ਰਸ ਨੂੰ ਦੱਸ ਸਕਦੇ ਆ ਨਾ, ਨਹੀਂ ਤੇ ਨਹੀਂ ਦੱਸ ਸਕਦੇ। ਕੋਈ ਦੂਜਿਆਂ ਤੋਂ ਸੁਣ ਕੇ ਨਹੀਂ ਦੱਸ ਸਕਦੇ ਕਿ ਇਸ ਤਰ੍ਹਾਂ ਹੈ ਰਸ, ਇਸ ਤਰ੍ਹਾਂ ਆਨੰਦ ਹੈ। ਜਿੰਨਾ ਚਿਰ ਅਸੀਂ ਜੀਭ ਤੇ ਨਹੀਂ ਰੱਖਾਂਗੇ, ਓਨਾ ਚਿਰ ਉਹਦਾ ਆਨੰਦ ਨਹੀਂ ਦੱਸ ਸਕਦੇ। ਇਸੇ ਤਰ੍ਹਾਂ ਹੀ ਗੁਰਸਿੱਖ ਪਾਰਿਆਂ ਨੇ ਉਹ ਨਾਮ ਦਾ ਰਸ ਪੀਤਾ, ਅਵਰ ਨਾ ਕੋਈ ਅਰ ਅੰਮ੍ਰਿਤ ਸੋਏ, ਜਿਨ ਪੀਤਾ ਸੋ ਬਿਧ ਜਾਣੇ। ਮਹਾਰਾਜ ਜੀ ਕਹਿੰਦੇ ਅਵਰ ਨਾ ਕੋਈ ਹਰ ਅੰਮ੍ਰਿਤ ਸੋਏ, ਅਵਰ ਨਾ ਕੋਈ ਹਰ ਅੰਮ੍ਰਿਤ ਸੋਏ, ਜਿਨ ਪੀਆ ਸੋ ਬਿਧ ਜਾਣੇ। ਜਿਨ੍ਹਾਂ ਨੇ ਪੀਤਾ ਭਾਈ ਉਹੀ ਇਹਦੀ ਬਿਧ ਨੂੰ ਜਾਣਦੇ ਹਨ, ਦੂਜੇ ਨਹੀਂ ਸਮਝ ਸਕਦੇ।
ਉਹਦੇ ਤੋਂ ਬਿਨਾਂ ਮਹਾਰਾਜ ਜੀ ਕਹਿੰਦੇ ਅਵਰ ਨਾ ਕੋਏ, ਉਹਦੇ ਤੋਂ ਬਿਨਾਂ ਕੋਈ ਨਹੀਂ ਹੈ ਸ੍ਰਿਸ਼ਟੀ ਦਾ ਮਾਲਕ। ਤੇ ਮਹਾਰਾਜ ਜੀ ਕਹਿੰਦੇ ਹਰ ਅੰਮ੍ਰਿਤ ਸੋਏ, ਇੱਕੋ ਹੀ ਅੰਮ੍ਰਿਤ ਹੈ ਸ਼ਬਦ ਬਾਣੀ। ਮਹਾਰਾਜ ਜੀ ਕਹਿੰਦੇ ਜਿਨ ਪੀਆ ਸੋ ਬਿਦ ਜਾਣੇ, ਜਿਹਨੇ ਗੁਰਸਿੱਖ ਨੇ, ਜਿਹਨੇ ਭਗਤ ਜਾਣੇ, ਗੁਰਮੁਖ ਪਿਆਰੇ ਨੇ ਇਹਨੂੰ ਪੀ ਲਿਆ, ਭਾਵ ਕਿ ਅੰਮ੍ਰਿਤ ਰਸ ਨੂੰ ਚੱਖ ਲਿਆ, ਬਾਣੀ ਨੂੰ ਜਪ ਕੇ ਆਨੰਦ ਲੈ ਲਿਆ। ਮਹਾਰਾਜ ਜੀ ਕਹਿੰਦੇ ਉਹੀ ਜਾਣਦਾ ਹੈ, ਉਹ ਮਹਿਸੂਸ ਕਰਦਾ ਹੈ, ਉਹਦਾ ਰਸ ਮਹਿਸੂਸ ਕਰਦਾ, ਉਹਨੂੰ ਜਾਣਦਾ। ਧੰਨ ਧੰਨ ਗੁਰ ਪੂਰਾ ਪ੍ਰਭ ਪਾਇਆ, ਲਗ ਸੰਗਤ ਨਾਮ ਪਛਾਣੈ। ਤੇ ਮਹਾਰਾਜ ਜੀ ਕਹਿੰਦੇ ਧੰਨ ਧੰਨ ਗੁਰ ਪੂਰਾ ਪ੍ਰਭ ਪਾਇਆ। ਮਹਾਰਾਜ ਜੀ ਕਹਿੰਦੇ ਉਹ ਧੰਨ ਧੰਨ ਹਨ ਜਿਨ੍ਹਾਂ ਨੇ ਪੂਰੇ ਗੁਰੂ ਨੂੰ ਪਾ ਲਿਆ, ਪੂਰੇ ਗੁਰੂ ਦੇ ਰਾਹੀਂ ਪ੍ਰਭੂ ਪਾਇਆ। ਜੇ ਗੁਰੂ ਦੀ ਪ੍ਰਾਪਤੀ ਹੈ ਨਾ ਪਿਆਰੋ, ਤਾਂ ਹੀ ਪ੍ਰਭੂ ਦੀ ਪ੍ਰਾਪਤੀ ਹੈ। ਜੇ ਗੁਰੂ ਦਾ ਸੰਗ ਕਰਾਂਗੇ, ਗੁਰੂ ਨੂੰ ਪਾ ਲਾਂਗੇ ਤੇ ਫਿਰ ਪ੍ਰਭੂ ਦੀ ਹਰੀ ਦੀ ਪ੍ਰਾਪਤੀ ਹੈ। ਇਹ ਮਹਾਰਾਜ ਜੀ ਕਹਿ ਰਹੇ ਨੇ, ਕਹਿੰਦੇ ਧੰਨ ਧੰਨ ਗੁਰ ਪੂਰਾ ਪ੍ਰਭ ਪਾਇਆ। ਤੇ ਮਹਾਰਾਜ ਜੀ ਕਹਿੰਦੇ ਉਹ ਧੰਨ ਧੰਨ ਹਨ ਜਿਨ੍ਹਾਂ ਨੇ ਪੂਰੇ ਗੁਰੂ ਰਾਹੀਂ ਪ੍ਰਭੂ ਨੂੰ ਪਾ ਲਿਆ। ਲਗ ਸੰਗਤ ਨਾਮ ਪਛਾਣੈ। ਮਹਾਰਾਜ ਜੀ ਕਹਿੰਦੇ ਉਹ ਸੰਗਤ ਵਿੱਚ ਲੱਗ ਕੇ ਸੱਚੇ ਨਾਮ ਨੂੰ ਪਛਾਣਦੇ ਹਨ, ਉਹਦੀ ਵਿਚਾਰ ਨੂੰ ਸੁਣ ਕੇ ਮੰਨਦੇ ਹਨ, ਉਹਦੀ ਵਿਚਾਰ ਤੇ ਚੱਲਦੇ ਹਨ। ਇਸ ਕਰਕੇ ਇਹੀ ਪਛਾਣ ਹੈ। ਨਾਮੋ ਸੇਵ ਨਾਮੋ ਅਰਾਧੇ, ਬਿਨ ਨਾਮੇ ਅਵਰ ਨਾ ਕੋਈ ਜੀਉ। ਉਹ ਨਾਮ ਨੂੰ ਹੀ ਮਹਾਰਾਜ ਜੀ ਕਹਿੰਦੇ ਸੇਵ ਤੋਂ ਭਾਵ ਜਪਦੇ ਹਨ। ਨਾਮੇ ਸੇਵ ਨਾਮੋ ਅਰਾਧੇ, ਮਹਾਰਾਜ ਜੀ ਕਹਿੰਦੇ ਨਾਮ ਦੀ ਅਰਾਧਨਾ ਕਰਦੇ ਹਨ। ਬਿਨ ਨਾਮੇ ਅਵਰ ਨਾ ਕੋਈ। ਮਹਾਰਾਜ ਜੀ ਕਹਿੰਦੇ ਨਾਮ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਹੈ ਸੰਸਾਰ ਵਿੱਚ ਜਿਹੜਾ ਨਾਲ ਜਾਣ ਵਾਲਾ ਹੈ। ਕੀ ਨਾਲ ਜਾਣ ਵਾਲਾ ਇੱਥੇ? ਇੱਥੇ ਤਾਂ ਸਰੀਰ ਵੀ ਸੰਸਾਰ ਵਿੱਚ ਮਿਲਿਆ ਸਾਨੂੰ, ਸਰੀਰ ਵੀ ਇੱਥੇ ਹੀ ਖਤਮ ਹੋ ਜਾਣਾ, ਸੁਆਹ ਬਣ ਜਾਣਾ। ਆਤਮਾ ਹੀ ਹੈ ਜਿਹੜੀ ਪਰਮਾਤਮਾ ਤੋਂ ਆਈ ਆਗਿਆ ਲੈ ਕੇ, ਤੇ ਇਸ ਜਿੰਨਾ ਚਿਰ ਸਾਹ ਚੱਲਦੇ ਹਨ ਆਤਮਾ ਨੂੰ ਖੁਰਾਕ ਦੇਣੀ ਹੈ ਨਾਮ ਦੀ। ਇਹੀ ਧਨ ਹੈ ਕਿ ਸਾਹ ਦੇ ਕੇ ਨਾਮ ਧਨ ਖਰੀਦਣਾ, ਪਰ ਅਸੀਂ ਸਾਹ ਦੇ ਕੇ ਦੁਨੀਆ ਦੇ ਪਦਾਰਥ ਖਰੀਦੀ ਜਾਂਦੇ ਹਾਂ। ਸਾਹ ਜਿਹੜੇ ਕੌਡੀਆਂ ਦੇ ਭਾਅ ਵੇਚੀ ਜਾਂਦੇ ਨੇ, ਕੋਲਿਆਂ ਦੇ ਭਾਅ। ਇਹ ਸਾਹਾਂ ਦੀ ਬਹੁਤ ਕੀਮਤ ਹੈ, ਇਹ ਸਵਾਸਾਂ ਦੀ ਬਹੁਤ ਕੀਮਤ ਹੈ। ਇਹ ਤਾਂ ਵੇਚਣੇ ਸੀ ਗੁਰੂ ਦੇ ਕੋਲ, ਸਾਹ ਗੁਰੂ ਨੂੰ ਵੇਚ ਕੇ ਨਾਮ ਧਨ ਨੂੰ ਲੈ ਲੈਣਾ ਸੀ, ਪਰ ਅਸੀਂ ਉਹ ਭੁੱਲ ਗਏ। ਸਾਹ ਦੁਨੀਆ ਦੇ ਰਾਹੀਂ ਵੇਚਦੇ ਰਹੇ, ਕੌਡੀਆਂ ਦੇ ਭਾਅ ਵੇਚ ਛੱਡੇ, ਹੀਰਿਆਂ ਨੂੰ ਕੌਡੀਆਂ ਦੇ ਭਾਅ ਵੇਚ ਰਹੇ ਹਾਂ। ਜਿਵੇਂ ਇੱਕ ਮੂਰਖ ਆਦਮੀ ਸੀ ਨਾ, ਉਹਨੂੰ ਰਾਜੇ ਨੇ ਸਾਰਾ ਬਾਗ ਦੇ ਦਿੱਤਾ ਸੀ। ਕਾਹਦਾ? ਚੰਦਨ ਦਾ ਬਾਗ ਦੇ ਦਿੱਤਾ ਸੀ। ਉਹ ਮੂਰਖ ਆਦਮੀ ਕੀ ਕਰਦਾ? ਉਹ ਚੰਦਨ ਦਾ ਬਾਗ ਸਾੜ ਸਾੜ ਕੇ ਕੋਲੇ ਬਣਾ ਕੇ ਵੇਚੀ ਜਾਂਦਾ।
ਕੋਲੇ ਬਣਾ ਕੇ ਵੇਚੀ ਜਾਂਦਾ, ਸਾਰਾ ਚੰਦਨ ਦਾ ਬਾਗ ਖਤਮ ਹੋ ਜਾਂਦਾ। ਤੇ ਇੱਕ ਦਿਨ ਇੱਕ ਲੱਕੜ ਬਚਦੀ ਹੈ, ਉਹਦਾ ਦਸਤਾ ਬਣਾ ਕੇ ਆਪਣੀ ਕਬਾੜੀ ਦੇ ਵਿੱਚ ਪਾ ਲੈਂਦਾ। ਤੇ ਕੋਲੋਂ ਕੋਈ ਚੰਦਨ ਦਾ ਵਪਾਰੀ ਲੰਘਦਾ ਜਾਂਦਾ ਲੱਕੜੀ ਦਾ, ਉਹਨੂੰ ਪਛਾਣ ਹੈ ਚੰਦਨ ਦੀ, ਕਿਉਂਕਿ ਵਪਾਰੀ ਨੂੰ ਪਛਾਣ, ਜਿਹਦਾ ਚੀਜ਼ ਦਾ ਵਪਾਰੀ ਹੋਵੇ ਉਹ ਚੀਜ਼ ਨੂੰ ਪਛਾਣ ਲੈਂਦਾ। ਹੀਰਿਆਂ ਦੇ ਵਪਾਰੀ ਹੀਰੇ ਪਛਾਣ ਲੈਂਦੇ ਹਨ, ਸੋਨੇ ਦੇ ਵਪਾਰੀ ਸੋਨੇ ਨੂੰ ਪਛਾਣ ਲੈਂਦੇ ਹਨ। ਇਸੇ ਤਰ੍ਹਾਂ ਲੱਕੜ ਦਾ ਵਪਾਰੀ ਸੀ, ਉਹ ਦੇਖਦਾ, ਕਹਿੰਦਾ ਮੂਰਖਾ, ਇਹ ਲੱਕੜੀ ਦੇ ਵਿੱਚ ਤੂੰ ਚੰਦਨ ਦਾ ਦਸਤਾ ਪਾਇਆ, ਐ ਕਰ ਇੰਨੇ ਪੈਸੇ ਲੈ ਲਾ, ਮੈਨੂੰ ਦੇ ਦੇ। ਤੇ ਉਹ ਹੈਰਾਨ ਪਰੇਸ਼ਾਨ ਹੋ ਜਾਂਦਾ ਮੂਰਖ ਆਦਮੀ, ਕਹਿੰਦਾ ਕਿ ਇੰਨੀ ਮਹਿੰਗੀ ਲੱਕੜ? ਕਹਿੰਦਾ ਮੈਂ ਤੇ ਪੂਰਾ ਬਾਗ ਸਾੜ ਬੈਠਾ ਵਾਂ, ਕੋਲੇ ਬਣਾ ਬਣਾ ਕੇ ਵੇਚਦਾ ਰਿਹਾ, ਮੈਂ ਤੇ ਮੂਰਖ ਹੀ ਬਣਿਆ ਰਿਹਾ। ਕਹਿੰਦੇ ਤੂੰ ਮੂਰਖ ਹੈ, ਤੂੰ ਸਾਰਾ ਬਾਗ ਕੋਲੇ ਬਣਾ ਕੇ ਵੇਚਤਾ, ਇਹ ਚੰਦਨ ਦੀ ਲੱਕੜ ਤਾਂ ਬਹੁਤ ਲੱਖਾਂ ਦੀ ਲੱਖਾਂ ਦੀ ਲੱਕੜ ਸੀ ਉਹ। ਤੇ ਕਹਿੰਦੇ ਤੂੰ ਇੱਕ ਸਕਿੰਟ ਵਿੱਚ ਕੋਲੇ ਬਣਾਤੀ। ਤੇ ਉਹ ਮੂਰਖ ਨੂੰ ਫਿਰ ਪਛਤਾਵਾ ਹੋਇਆ। ਇਸੇ ਤਰ੍ਹਾਂ ਹੀ ਸਾਡੇ ਪੱਲੇ ਵੀ ਪਛਤਾਵਾ ਹੀ ਪੈਂਦਾ। ਜਦੋਂ ਮਰਦੇ ਆ ਨਾ, ਅਖੀਰਲੇ ਸਾਹ ਮਿਲਦੇ ਹਨ, ਉਦੋਂ ਜੰਮ ਸਾਹਮਣੇ ਖੜਾ ਦਿਖਦਾ। ਅਖੀਰਲੇ ਸਾਹਾਂ ਦੇ ਨਾ ਜੰਮ ਆ ਜਾਂਦਾ, ਸਾਹਮਣੇ ਨਜ਼ਰ ਆਉਂਦਾ। ਫਿਰ ਅਸੀਂ ਉਲਟ ਪੁਲਟ ਗੱਲਾਂ ਕਰਦੇ ਹਾਂ, ਦੇਖਦੇ ਹਾਂ ਨਾ ਕਈ ਵਾਰੀ ਮੌਤ ਆਉਂਦੀ ਹੈ ਜਦੋਂ ਉਲਟ ਪੁਲਟ ਗੱਲਾਂ ਨਿਕਲਦੀਆਂ, ਉਦੋਂ ਮੌਤ ਦੇ ਨਾਲ ਆਤਮਾ ਜਿਹੜੀ ਉਹ ਕੁਰਲਾਂਦੀ ਹੈ ਕਿ ਮੈਂ ਪਹਿਲੋਂ ਕੀ ਕਿੰਨਾ ਕੁਝ ਗਵਾ ਬੈਠੀ, ਮੈਂ ਆਈ ਕਿਸ ਕੰਮ ਵਾਸਤੇ ਸੀ, ਮੈਂ ਕਿਹੜਾ ਕੰਮ ਕਰਦੀ ਰਹੀ। ਉਹ ਆਤਮਾ ਰੋਂਦੀ ਹੈ, ਉੱਚੀ ਉੱਚੀ ਕੁਰਲਾਂਦੀ ਹੈ ਕਿ ਮੈਂ ਜ਼ਿੰਦਗੀ ਦੀਆਂ ਘੜੀਆਂ ਪਲ ਇਹ ਦੁਨਿਆਵੀ ਲੋਕਾਂ ਪਿੱਛੇ ਗਵਾ ਬੈਠੀ, ਹੁਣ ਮੇਰੇ ਕੋਲ ਸਮਾਂ ਨਹੀਂ। ਉਹ ਕੁਰਲਾਂਦੀ ਹੈ, ਜੰਮ ਛੱਡਦਾ ਨਹੀਂ, ਉਹ ਬਾਂਹ ਫੜ ਕੇ ਲੈ ਜਾਂਦਾ, ਫਿਰ ਸਮਾਂ ਨਹੀਂ ਹੁੰਦਾ। ਇਸੇ ਤਰ੍ਹਾਂ ਹੀ ਉਹ ਮੂਰਖ ਆਦਮੀ ਵਾਲਾ ਹਾਲ ਹੈ, ਅਸੀਂ ਕੌਡੀਆਂ ਦੇ ਭਾਅ ਸਾਹ ਵੇਚੀ ਜਾਂਦੇ ਹਾਂ, ਤੇ ਪਿਆਰੇ ਜਦੋਂ ਸਮਾਂ ਨਿਕਲ ਗਿਆ ਫਿਰ ਪਛਤਾਵੇ ਤੋਂ ਬਿਨਾਂ ਕੁਝ ਨਹੀਂ ਮਿਲਦਾ। ਇਹ ਮਹਾਰਾਜ ਜੀ ਕਹਿੰਦੇ ਨਾਮ ਧਨ ਖਰੀਦਣਾ ਸੀ ਇਹ ਸਾਹਾਂ ਦੇ ਨਾਲ। ਇਹ ਸਾਰਾ ਇੱਕ ਆਤਮਾ ਹੀ ਹੈ ਜਿਹੜੀ ਸਰੀਰ ਵਿੱਚ ਮਹਾਰਾਜ ਨੇ ਰੱਖੀ ਹੈ, ਬਾਕੀ ਤਾਂ ਸਾਰਾ ਸੁਆਹ ਹੈ। ਸ੍ਰਿਸ਼ਟੀ ਜਿਹੜੀ ਹੈ ਉਹ ਸਾਰੇ ਪਦਾਰਥ, ਸਾਰੇ ਰਿਸ਼ਤੇ, ਧਨ ਦੌਲਤ ਸਭ ਸੁਆਹ ਹੈ। ਇਹ ਮਹਾਰਾਜ ਜੀ ਕਹਿੰਦੇ ਇੱਕੋ ਹੀ ਆਤਮਾ ਜਿਹੜੀ ਪ੍ਰਮਾਤਮਾ ਨਾਲ ਮਿਲਣੀ ਸੀ, ਉਹ ਕਾਹਦਾ ਖਰਚ ਦੇਣਾ ਸੀ? ਸਾਹ ਵੇਚ ਕੇ ਨਾਮ ਦੀ ਪ੍ਰਾਪਤੀ ਕਰਨੀ ਸੀ, ਪਰ ਉਹ ਸਾਹ ਗਲਤ ਜਗ੍ਹਾ ਤੇ ਲਾਉਂਦੇ ਰਹੇ, ਪ੍ਰਾਪਤੀ ਨਹੀਂ ਕਰ ਸਕੇ। ਪ੍ਰਾਪਤੀ ਤਾਂ ਤਾਂ ਹੋਣੀ ਸੀ ਜੇ ਸੱਚੇ ਮਾਲਕ ਦੇ ਨਾਮ ਰਾਹੀਂ ਸਾਹ ਲਾਉਂਦੇ, ਇੱਕ ਇੱਕ ਸਾਹ ਦੇ ਨਾਮ ਜਪਦੇ ਵਾਹਿਗੁਰੂ ਵਾਹਿਗੁਰੂ, ਪਰ ਅਸੀਂ ਕਰਦੇ ਹੀ ਨਹੀਂ। ਅਸੀਂ ਤਾਂ ਵਾਹਿਗੁਰੂ ਵਾਹਿਗੁਰੂ ਕਰਦੇ ਵੀ, ਬਾਟ ਕਰਦੇ ਵੀ ਸਾਡਾ ਮਨ ਸਾਡਾ ਗਿਆ ਜ਼ਰੂਰ ਰਹਿੰਦਾ, ਜਾਂ ਸੰਸਾਰੀ ਪਦਾਰਥਾਂ ਵਾਸਤੇ, ਸੰਸਾਰੀ ਸੁੱਖਾਂ ਵਾਸਤੇ ਨਾਮ ਮਹਾਰਾਜ ਅੱਗੇ ਪਹਿਲੋਂ ਗਰੰਟੀ ਮੰਗਦੇ ਹਾਂ ਕਿ ਮਹਾਰਾਜ ਜੀ ਇੰਨੇ ਆਹ ਧਨ ਦੇ ਦੀਂ, ਆਹ ਸੁੱਖ ਦੇ ਦੀਂ, ਆਹ ਪਦਾਰਥ ਦੇ ਦੀਂ, ਅਸੀਂ ਨਾਮ ਜਪਾਂਗੇ ਸਵਾ ਮਹੀਨਾ ਚਾਲੀ ਦਿਨ, ਫਿਰ ਸਾਨੂੰ ਕੀ ਲੋੜ ਹੈ। ਜਦੋਂ ਪ੍ਰਾਪਤੀ ਹੋ ਜਾਂਦੀ ਹੈ ਫਿਰ ਅਸੀਂ ਵੜਦੇ ਨਹੀਂ, ਗੁਰੂ ਕੋਲ ਆਉਂਦੇ ਨਹੀਂ।
ਭੁੱਲ ਜਾਂਦੇ ਹਾਂ, ਵਿਸਾਰ ਦਿੰਦੇ ਹਾਂ, ਪਰ ਉਹ ਮਾਲਕ ਫਿਰ ਵੀ ਤਰਸ ਕਰਦਾ, ਅਸੀਂ ਉਹਦੇ ਬੱਚੇ ਹਾਂ ਨਾ, ਉਹ ਫਿਰ ਵੀ ਤਰਸ ਕਰਕੇ ਸਾਨੂੰ ਉਹ ਸੁੱਖ ਬਖਸ਼ ਦਿੰਦਾ, ਸਾਡੇ ਕਰਮਾਂ ਦਾ ਉਹ ਫਿਰ ਵੀ ਦੇਈ ਜਾਂਦਾ। ਜੇ ਅਸੀਂ ਹੋਈਏ, ਅਸੀਂ ਲੜੀ ਜਾਈਏ, ਆਪਸ 'ਚ ਝਗੜੀ ਜਾਈਏ ਕਿ ਅਸੀਂ ਕਿਉਂ ਦਈਏ, ਚੋਰ ਹੈ, ਸਾਧ ਹੈ, ਕੌਣ ਹੈ, ਪਰ ਉਹ ਦੂਈ ਨਹੀਂ ਕਰਦਾ ਕਿਸੇ ਨਾਲ। ਉਹ ਸਾਡੇ ਕਰਮਾਂ ਦਾ ਚੋਰਾਂ ਨੂੰ ਵੀ, ਜਿਹੜੇ ਮਾੜੇ ਕਰਮ ਕਰਦੇ ਹਨ, ਜਿਹੜੇ ਉਹਨੂੰ ਰੋਜ਼ ਗਾਲਾਂ ਕੱਢਦੇ ਹਨ ਉੱਠਣ ਸਾਰ, ਉਹਨਾਂ ਨੂੰ ਵੀ ਰੋਟੀ ਦਿੰਦਾ ਉਹ। ਉਹਨਾਂ ਦੇ ਘਰ ਵੀ ਭਰੇ ਪਏ ਹਨ, ਪਿਛਲੇ ਕਰਮਾਂ ਦੇ ਸੁੱਖ ਉਹ ਵੀ ਭੋਗ ਰਹੇ ਹਨ। ਪਰ ਅਸੀਂ ਕਈ ਵਾਰੀ ਉੱਥੇ ਕਹਿ ਦਿੰਦੇ ਹਾਂ ਕਿ ਯਾਰ ਇਹ ਇੰਨਾ ਬੰਦਾ ਜਿਹੜਾ ਗਲਤ ਹੈ, ਇਹਨੂੰ ਸਭ ਕੁਛ ਮਹਾਰਾਜ ਨੇ ਬਖਸ਼ਿਆ, ਸਾਨੂੰ ਕਿਉਂ ਨਹੀਂ ਦਿੰਦਾ? ਉਹ ਪਿਛਲੇ ਕਰਮਾਂ ਦਾ ਸੁੱਖ ਭੋਗ ਰਿਹਾ, ਜਿਹੜੀ ਕਮਾਈ ਹੁਣ ਕਰਦਾ, ਬੀਜ ਬੀਜਦਾ ਪਿਆ, ਉਹਨੂੰ ਅੱਗੇ ਵੱਢਣਾ ਪੈਣਾ। ਪਿਆਰਿਓ, ਜਿਵੇਂ ਦਾ ਸ੍ਰਿਸ਼ਟੀ ਵਿੱਚ ਅਸੀਂ ਬੀਜ ਪਾਵਾਂਗੇ ਉਵੇਂ ਦੇ ਉਹਦਾ ਫਲ ਮਿਲਣਾ ਹੈ। ਪਿਛਲੇ ਕਰਮਾਂ ਦਾ ਸੁੱਖ ਤਾਂ ਸਾਨੂੰ ਮਿਲੇਗਾ, ਪਰ ਅੱਗੇ ਸੁੱਖ ਨਹੀਂ ਪਾ ਸਕਾਂਗੇ। ਇਹ ਤੇ ਕਈ ਕਈ ਜਨਮ ਬਾਅਦ ਵੀ ਦੁੱਖ ਭੋਗਣਾ ਪੈਂਦਾ ਹੈ। ਰਾਜਾ ਹੋਇਆ ਨਾ, ਅੰਨਾ ਰਾਜਾ ਸੀ। ਮਹਾਭਾਰਤ ਵਿੱਚ ਦੇਖੋ, ਦੁਰਯੋਧਨ ਦਾ ਪਿਤਾ ਅੰਨਾ ਸੀ ਤੇ ਉਹਨੂੰ ਕ੍ਰਿਸ਼ਨ ਭਗਵਾਨ ਨੇ ਦੱਸਿਆ ਕਿ ਸੌ ਸਾਲ ਪਹਿਲਾਂ ਤੂੰ ਹੰਸਾਂ ਦੇ ਬੱਚੇ ਮਾਰੇ ਸੀ ਤੇ ਉਹਦਾ ਸਰਾਪ ਹੋਣ ਕਰਕੇ ਤੈਨੂੰ ਅੰਨਾਪਣ ਮਿਲਿਆ, ਹੁਣ ਤੇਰੇ ਬੱਚੇ ਮਰਨਗੇ। ਤੇ ਉਹਦਾ ਕਿੰਨੇ ਪੁੱਤਰ ਸਨ? ਤੇ ਮਹਾਭਾਰਤ ਦੇ ਵਿੱਚ ਸਾਰੇ ਮਾਰੇ ਗਏ, ਉਹ ਦੁੱਖ ਭੋਗਣਾ ਪਿਆ ਸੀ ਉਹਨੂੰ। ਕਿੰਨੇ ਸਾਲਾਂ ਬਾਅਦ ਕਹਿੰਦੇ ਤੂੰ ਭਗਤੀ ਕੀਤੀ ਸੀ ਤੇ ਸਵਾਲ ਕੀਤਾ ਸੀ ਕ੍ਰਿਸ਼ਨ ਭਗਵਾਨ ਨੂੰ, ਕਹਿੰਦੇ ਇੰਨੇ ਸਾਲ ਮੈਂ ਸੁਖੀ ਰਿਹਾ, ਇੰਨੇ ਸਾਲ ਬਾਅਦ ਕਾਹਤੋਂ ਦੁੱਖ ਮਿਲਿਆ? ਭਗਵਾਨ ਜੀ ਕਹਿੰਦੇ ਇੰਨੇ ਸਾਲ ਤੂੰ ਭਗਤੀ ਕੀਤੀ, ਸੁੱਖ ਪਹਿਲੋਂ ਪੁੰਨ ਕੀਤੇ ਸੀ, ਉਹਦਾ ਫਲ ਤੂੰ ਪਾ ਲਿਆ, ਪਰ ਇਹ ਜਨਮ ਤੈਨੂੰ ਦੁੱਖ ਭੋਗਣਾ ਪੈਣਾ। ਉਹ ਹੰਸਾਂ ਦੇ ਬੱਚੇ ਤੜਕ ਤੜਕ ਕੇ ਖਾਂਦਾ ਰਿਹਾ। ਤੇ ਸਾ ਮਹਾਰਾਜ ਭਗਤ ਜੀ ਉੱਥੇ ਭਗਵਾਨ ਜੀ ਕਹਿੰਦੇ ਕ੍ਰਿਸ਼ਨ ਜੀ ਜਿਹੜਾ ਉਦੋਂ ਸਵਾਦ ਲਿਆ ਨਾ, ਜੀਭ ਦੇ ਸਵਾਦ ਵਿੱਚ ਹੰਸਾਂ ਦੇ ਬੱਚੇ ਮਾਰਦਾ ਰਿਹਾ, ਉਹ ਬੱਚੇ ਉਹਨਾਂ ਸਰਾਪ ਮਿਲਿਆ ਤੈਨੂੰ, ਹੁਣ ਉਸ ਇਹ ਸਜ਼ਾ ਮਿਲਣੀ ਹੈ, ਤਿਆਰ ਹੋ ਜਾ, ਹੁਣ ਤੇਰੇ ਬੱਚਿਆਂ ਨੂੰ ਵੀ ਖਤਮ ਕੀਤਾ ਜਾਣਾ। ਤੇ ਦੇਖੋ ਉਹਦੇ ਸਾਰਾ ਕੁਝ ਹੀ ਖਤਮ ਹੋ ਗਿਆ ਸੀ। ਮਹਾਭਾਰਤ ਵਿੱਚ ਯੁੱਧ ਦੇ ਵਿੱਚ ਮਾਰੇ ਗਏ ਉਹਦੇ ਪੁੱਤਰ, ਸ਼ਹੀਦ ਹੋਏ ਭਾਵੇਂ ਯੁੱਧ ਵਿੱਚ, ਪਰ ਉਹ ਸਰਾਪ ਪੂਰਾ ਹੋਇਆ ਸੀ। ਕਈ ਕਈ ਸਾਲ ਬਾਅਦ ਵੀ ਉਹ ਸਜ਼ਾ ਭੁਗਤਣੀ ਪੈਂਦੀ ਹੈ, ਕਈ ਯੋਜਨ ਸਾਲ ਬਾਅਦ ਉਹ ਸਮਾਂ ਆ ਜਾਂਦਾ ਜਦੋਂ ਜਿਹੜਾ ਪਿੱਛੇ ਅਸੀਂ ਖੱਟਿਆ ਉਹੀ ਸਾਨੂੰ ਭੋਗਣਾ ਪੈਂਦਾ। ਪਰ ਇੱਕੋ ਹੀ ਰਸਤਾ ਹੈ, ਨਾਮ ਬਾਣੀ ਹੈ, ਜਿਹਦੇ ਰਾਹੀਂ ਇਸ ਤੋਂ ਬਚ ਸਕਦੇ ਹਾਂ, ਚਿੱਠਾ ਪਾੜ ਸਕਦਾ। ਮਹਾਰਾਜ ਨੇ ਸਾਨੂੰ ਅਵਸਰ ਬਖਸ਼ਿਆ, ਇਹ ਜਿਹੜੀ ਜੂਨ ਹੈ, ਮਨੁੱਖਾ ਜਨਮ, ਇਹ ਸਮਾਂ ਦਿੱਤਾ, ਸਵਾਸ ਜਿਹੜੇ ਦਿੱਤੇ ਹਨ ਕਿ ਇਹਦੇ ਵਿੱਚ ਬੰਦਗੀ ਕਰਕੇ ਤੁਸੀਂ ਪਿਛਲੇ ਗੁਨਾਹਾਂ ਨੂੰ ਵੀ ਬਖਸ਼ਾ ਸਕਦੇ ਹੋ। ਪਿਛਲੇ ਗੁਨਾਹ ਵੀ ਸਾਡੇ ਬਖਸ਼ੇ ਜਾਂਦੇ ਜਦੋਂ ਵਾਰ-ਵਾਰ ਦ੍ਰਿੜ ਕਰਦੇ ਨੂੰ ਚੇਤੇ ਕਰਦੇ ਹਾਂ, ਨਾਮ ਜਪਦੇ ਹਾਂ, ਸ਼ੁਭ ਅਮਲ ਧਾਰਨ ਕਰਦੇ ਹਾਂ। ਮਹਾਰਾਜ ਜੀ ਕਹਿੰਦੇ ਹਨ ਕਿ ਧਰਮ ਰਾਏ ਅਬ ਕਾ ਕਰੀਜੈ, ਧਰਮਰਾਜ ਕੁਝ ਨਹੀਂ ਕਰ ਸਕਦਾ, ਉਹ ਚਿੱਠਾ ਇੱਥੇ ਸੰਸਾਰ ਵਿੱਚ ਹੀ ਮਹਾਰਾਜ ਪਾੜ ਦਿੰਦੇ ਹਨ ਤੇ ਮਹਾਰਾਜ ਜੀ ਮੁਕਤ ਕਰ ਦਿੰਦੇ ਹਨ। ਕੀਤਾ ਸੀ ਨਾ ਚਾਲੀ ਮੁਕਤਿਆਂ ਨੇ ਕਿਹਾ ਭਾਈ ਮਹਾਂ ਸਿੰਘ ਨੇ ਕਿ ਮਹਾਰਾਜ ਜੀ ਬਦਾਵਾ ਪਾੜ ਦਿਓ, ਇਹ ਮਹਾਰਾਜ ਨੇ ਸਾਂਭ ਕੇ ਰੱਖਿਆ ਸੀ ਗੁਰਸਿੱਖ ਦਾ ਬਦਾਵਾ, ਤੇ ਕਮਰ ਕੱਸੇ ਚੋਂ ਕੱਢ ਕੇ ਵਿਖਾਤਾ। ਤੇ ਉਸ ਵੇਲੇ ਪੁੱਛਿਆ ਸੀ ਮਹਾਂ ਸਿੰਘ ਜੀ, ਦੁਨੀਆ ਦਾ ਰਾਜ ਲੈ ਲਓ, ਦੁਨੀਆ ਦੇ ਸੁੱਖ ਲੈ ਲਓ। ਤੇ ਮਹਾਂ ਸਿੰਘ ਜੀ ਕਹਿੰਦੇ, ਮਹਾਰਾਜ ਜੀ ਕੀ ਕਰਨੇ ਹਨ, ਇੱਥੇ ਤਾਂ ਦੁੱਖ ਹੀ ਦੁੱਖ ਹਨ ਸੰਸਾਰ ਵਿੱਚ, ਇੱਥੇ ਸੁੱਖ ਨਹੀਂ ਹਨ। ਕਿਰਪਾ ਕਰੋ ਜਿਹੜੀ ਤੁਹਾਡੇ ਨਾਲ ਤੋੜੀ ਸੀ ਨਾ ਉਹ ਗੰਢ ਲਓ, ਉਹ ਬਦਾਵਾ ਆਪਣੀ ਜੇਬ ਚੋਂ ਕੱਢ ਕੇ ਪਾੜ ਦਵੋ। ਉਹ ਅੱਗੇ ਹੁਣ ਉਹ ਦਿਨ ਆ ਰਹੇ ਹਨ। ਭਾਵੇਂ ਅਸੀਂ ਵਿਸਾ ਮਾਘੀ ਵਾਲੇ ਦਿਨ ਚਾਲੀ ਮੁਕਤਿਆਂ ਦਾ ਮਨਾ ਚੁੱਕੇ ਹਾਂ, ਪਰ ਇੱਕੀ ਵਿਸਾਖ ਨੂੰ ਇਹ ਦਿਨ ਹੁੰਦਾ। ਵਿਸਾਖ ਵਿਸਾਖ ਦੇ ਮਹੀਨੇ ਵਿੱਚ ਇਹ ਜੰਗ ਹੋਇਆ ਸੀ, ਜਿਹੜਾ ਮੁਕਤਸਰ ਬੜਾ ਮੇਲਾ ਮਨਾਇਆ ਜਾਂਦਾ। ਇੱਕੀ ਵਿਸਾਖ ਨੂੰ ਆਪ ਜਾ ਕੇ ਉੱਥੇ ਮੇਲਾ ਦੇਖ ਸਕਦੇ ਹੋ, ਉਹ ਸਭਾ ਦੇਖ ਸਕਦੇ ਹੋ ਚਾਲੀ ਮੁਕਤਿਆਂ ਦੀ। ਇੱਕੀ ਵਿਸਾਖ ਨੂੰ ਮਨਾਇਆ ਜਾਂਦਾ ਉਹ ਦਿਨ, ਕਿਉਂਕਿ ਸ਼ਹੀਦੀਆਂ ਇੱਕੀ ਵਿਸਾਖ ਨੂੰ ਹੋਈਆਂ ਸੀ। ਤੇ ਉਹ ਦਿਨ ਇਸ ਕਰਕੇ ਰੱਖਿਆ ਗਿਆ ਸੀ ਕਿ ਪਾਣੀ ਦੀ ਘਾਟ ਸੀ, ਉਸ ਸਮੇਂ ਗਰਮੀ ਹੁੰਦੀ ਸੀ ਤੇ ਗਰਮੀ ਦੇ ਕਰਕੇ ਪਾਣੀ ਨਹੀਂ ਸੀ ਮਿਲਦਾ ਬਹੁਤਾ, ਕੋਈ ਸਾਧਨ ਨਹੀਂ ਸੀ। ਤੇ ਸਿੰਘ ਸਿੰਘਾਂ ਸੰਗਤਾਂ ਵੱਲੋਂ, ਖਾਲਸੇ ਵੱਲੋਂ ਇਹ ਦਿਨ ਲਿਖਿਆ ਗਿਆ ਸੀ। ਵਿਸਾਖੀ ਵਾਲੇ ਦਿਨ ਆਏ ਸਾਲ ਮਨਾਇਆ ਜਾਂਦਾ। ਉਦੋਂ ਤਾਂ ਪੁਰਾਤਨ ਸਮਿਆਂ ਤੋਂ ਹੀ ਇਹ ਸਮਾਂ ਉਸੇ ਮੁਤਾਬਕ ਮਨਾਇਆ ਜਾਂਦਾ ਹੈ, ਮਾਘੀ ਵਾਲੇ ਦਿਨ, ਪਰ ਹੈ ਇੱਕੀ ਵਿਸਾਖ ਦਾ। ਇੱਥੇ ਮਹਾਰਾਜ ਜੀ ਸਾਧ ਸੰਗਤ ਜੀ ਬਚਨ ਕਰਦੇ ਹਨ ਸਤਿਗੁਰੂ ਜੀ, ਕਹਿੰਦੇ ਗੁਰਸਿੱਖ ਦੀ ਝੋਲੀ ਵਿੱਚ ਉਹ ਨਾਮ ਦੀ ਦਾਤ ਪਾਉਂਦੇ ਹਨ। ਇੱਥੇ ਬਚਨ ਕਰਦੇ ਹਨ ਸਤਿਗੁਰੂ ਜੀ ਇਸ ਪਦ ਦੇ ਵਿੱਚ, ਧੰਨ ਧੰਨ ਗੁਰਪੂਰਾ ਪ੍ਰਭ ਪਾਇਆ, ਲਗ ਸੰਗਤ ਨਾਮ ਪਛਾਣੈ। ਮਹਾਰਾਜ ਜੀ ਕਹਿੰਦੇ ਸੰਗਤ ਵਿੱਚ ਲੱਗ ਕੇ ਨਾਮ ਦੀ ਪਛਾਣ ਹੁੰਦੀ ਹੈ। ਨਾਮੋ ਸੇਵ ਨਾਮੋ ਅਰਾਧੇ, ਬਿਨ ਨਾਮੇ ਅਵਰ ਨਾ ਕੋਇ ਜੀਉ। ਨਾਮ ਦੇ ਵਿੱਚ ਲੱਗ ਕੇ ਮਹਾਰਾਜ ਜੀ ਕਹਿੰਦੇ ਦੂਜਾ ਕੋਈ ਨਜ਼ਰ ਨਹੀਂ ਆਉਂਦਾ। ਸਤ ਸੰਗਤ ਮਨ ਭਾਈ, ਹਰ ਰਸਨ ਰਸਾਈ, ਵਿੱਚ ਸੰਗਤ ਹਰ ਰਸ ਹੋਏ ਜੀਉ। ਉਹੀ ਪੰਕਤੀ ਮਹਾਰਾਜ ਜੀ ਬੰਦ ਪੂਰਾ ਹੋਣ ਤੇ ਦ੍ਰਿੜ ਕਰਾਉਂਦੇ ਹਨ, ਕਿਉਂਕਿ ਸੰਤ ਦੇ ਸੰਤ ਹਨ। ਸੰਤਾਂ ਦੇ ਵਿੱਚ ਇੱਕ ਬੰਦ ਇੱਕ ਸ਼ਬਦ ਪੂਰਾ ਹੋਣ ਤੇ ਮਹਾਰਾਜ ਜੀ ਕੇਂਦਰੀ ਭਾਵ ਦਰਸਾਉਂਦੇ ਹਨ। ਕਹਿੰਦੇ ਸੰਗਤ ਦੇ ਵਿੱਚ ਮਨ ਜਦੋਂ ਜੁੜਦਾ ਹੈ ਭਾਈ, ਮਹਾਰਾਜ ਜੀ ਕਹਿੰਦੇ ਉਹਨੂੰ ਭਾ ਜਾਂਦਾ, ਹਰ ਰਸਨ ਰਸਾਈ, ਉਹਦੇ ਵਿੱਚੋਂ ਫਿਰ ਆਨੰਦ ਗੁਰਮੁਖ ਪਿਆਰਾ ਆਨੰਦ ਲੈਂਦਾ। ਮਿਲ ਸੰਗਤ ਹਰ ਰਸ ਹੋਏ ਜੀਉ। ਮਹਾਰਾਜ ਜੀ ਕਹਿੰਦੇ ਸੰਗਤ ਵਿੱਚ ਹੀ ਰਸ ਹੈ। ਹਰ ਦਇਆ, ਅਗਲਾ ਪਦ ਮਹਾਰਾਜ ਜੀ ਆਰੰਭ ਕਰ ਰਹੇ ਹਨ ਜੀ। ਹਰ ਦਇਆ ਪ੍ਰਭ ਧਾਰੋ, ਪਾਖਨ ਹਮ ਤਾਰੋ, ਕੱਢ ਲੇਵੋ ਸ਼ਬਦ ਸੁਭਾਏ ਜੀਉ। ਅੱਗੇ ਬੇਨਤੀ ਦੀ ਤੁਕ ਮਹਾਰਾਜ ਜੀ ਉਚਾਰਨ ਕਰਦੇ ਹਨ। ਕਹਿੰਦੇ ਤੁਸੀਂ ਦਇਆਵਾਨ ਹੋ, ਦਿਆਲੂ ਹੋ ਪ੍ਰਭੂ ਜੀਓ, ਦਇਆ ਧਾਰ ਦਿਓ, ਦਇਆ ਕਰ ਦਿਓ, ਅਸੀਂ ਪਾਖਨ ਹਾਂ। ਪਾਖਨ ਪੱਥਰ ਨੂੰ ਕਹਿੰਦੇ ਹਨ। ਪਾਖਨ ਹਮ ਤਾਰੋ, ਜਿਵੇਂ ਪੱਥਰ ਮਹਾਰਾਜ ਜੀ ਨੂੰ ਬਚਨ ਕਰ ਰਹੇ ਹਨ ਆਪ ਜਗਿਆਸੂ ਬਣ ਕੇ। ਕਹਿੰਦੇ ਠਾਕੁਰ ਜੀਓ ਅਸੀਂ ਤਾਂ ਪੱਥਰ ਹਾਂ, ਜਿਵੇਂ ਪੱਥਰ ਇੱਕ ਜਲ ਵਿੱਚ ਪਿਆ ਰਹੇ ਨਾ, ਸਮੁੰਦਰ ਵਿੱਚ ਕੱਢੀਏ ਪੱਥਰ, ਥੋੜੇ ਦਿਨ ਬਾਅਦ ਸੁੱਕ ਜਾਂਦਾ ਉਸੇ ਟਾਈਮ।
ਪੱਥਰ ਨੂੰ ਕੋਈ ਫਰਕ ਨਹੀਂ ਹੈ, ਪਈ ਸਾਲਾਂ ਪ੍ਰਤੀ ਉਹ ਜਲ ਵਿੱਚ ਪਿਆ ਰਿਹਾ, ਉਹ ਗਲਦਾ ਨਹੀਂ, ਉਹ ਸੁੱਕੇ ਦਾ ਸੁੱਕਾ ਹੀ ਰਹਿੰਦਾ। ਇਸੇ ਤਰ੍ਹਾਂ ਜਿਹੜਾ ਮਨਮੁਖ ਦਾ ਹਿਰਦਾ ਪੱਥਰ ਦੀ ਤਰ੍ਹਾਂ ਹੈ। ਮਹਾਰਾਜ ਜੀ ਇੱਕ ਪੱਥਰ ਨੂੰ ਵੀ ਮੋਮ ਬਣਾ ਸਕਦੇ ਹਨ। ਸਾਨੂੰ ਚੇਤਾ ਰਹਿਣਾ ਚਾਹੀਦਾ। ਗੁਰੂ ਨਾਨਕ ਮਹਾਰਾਜ ਜੀ ਨੇ ਨਜ਼ਰ ਪਾਈ, ਵਲੀ ਕੰਧਾਰੀ ਨੇ ਪੱਥਰ ਸੱਟਿਆ, ਉਹ ਮੋਮ ਬਣ ਗਿਆ। ਥੱਲੇ ਆਉਣ ਤੱਕ ਮੋਮ ਬਣ ਗਿਆ ਸੀ ਉਹ ਪੱਥਰ। ਉਹਦੀ ਨਜ਼ਰ ਦੇ ਵਿੱਚ, ਕਿਰਪਾ ਵਿੱਚ ਸ਼ਕਤੀ ਹੈ। ਇਸੇ ਤਰ੍ਹਾਂ ਨਾਮ ਦੀਆਂ ਬਰਕਤਾਂ ਦੇ ਨਾਲ ਪੱਥਰ ਦਿਲ ਮੋਮ ਬਣ ਜਾਂਦੇ ਹਨ। ਇਹ ਮਹਾਰਾਜ ਜੀ ਕਹਿ ਰਹੇ ਨੇ, ਹਰ ਦਇਆ ਪ੍ਰਭ ਧਾਰੋ ਪਾਖਨ ਹਮ ਤਾਰੋ। ਅਸੀਂ ਤਾਂ ਪੱਥਰ ਆ। ਮਹਾਰਾਜ ਜੀ ਕਹਿੰਦੇ ਤੁਸੀਂ ਕਿਰਪਾ ਨਜ਼ਰ ਕਰਕੇ ਸਾਨੂੰ ਪੱਥਰਾਂ ਨੂੰ ਇਸ ਭਵ ਸਾਗਰ ਤੋਂ ਤਾਰ ਦੇਵੋ, ਕੱਢ ਲੇਵੋ ਸ਼ਬਦ ਸੁਭਾਏ ਜੀਓ। ਇਹ ਮਹਾਰਾਜ ਜੀ ਕਹਿੰਦੇ ਤੁਸੀਂ ਸ਼ਬਦ ਦੀ ਮਿਹਰ ਨਾਲ, ਕਿਰਪਾ ਦੇ ਨਾਲ ਸਾਨੂੰ ਪੱਥਰਾਂ ਨੂੰ ਸੰਸਾਰ ਤੋਂ ਤਾਰ ਦੇਵੋ, ਮੋਮ ਬਣਾ ਦੇਵੋ ਪੱਥਰ ਦਿਲਾਂ ਨੂੰ। ਮੋਹ ਚਿੱਕੜ ਫਾਥੇ ਨੇ ਘਰਤ ਹਮ ਜਾਤੇ, ਹਰ ਬਾਹਾ ਪਕਰ ਪ੍ਰਭ ਪ੍ਰਾਏ, ਬਾਹਾ ਪ੍ਰਭ ਪਕਰਾਏ ਜੀਓ। ਮਹਾਰਾਜ ਜੀ ਕਹਿੰਦੇ ਚਿੱਕੜ ਵਿੱਚ ਫਸੇ ਹੋਏ ਆ। ਕਾਹਦਾ ਚਿੱਕੜ ਹੈ? ਇੱਥੇ ਮੋਹ ਦਾ ਚਿੱਕੜ ਹੈ। ਜਿਵੇਂ ਚਿੱਕੜ ਵਿੱਚ ਕੋਈ ਫਸ ਜਾਵੇ ਨਾ, ਬਾਹਰ ਨਹੀਂ ਨਿਕਲ ਸਕਦਾ। ਚਿੱਕੜ ਦੀ ਛੱਪੜੀ ਹੋਵੇ, ਬੰਦਾ ਵਿੱਚ ਡਿੱਗ ਜਾਵੇ, ਆਪਣੇ ਆਪ ਬਾਹਰ ਨਹੀਂ ਨਿਕਲੇਗਾ, ਉਹਦੀ ਬਾਂਹ ਫੜ ਕੇ ਕੱਢਣਾ ਪੈਂਦਾ, ਕਿਉਂਕਿ ਚਿੱਕੜ ਥੱਲੇ ਖਿੱਚਦਾ। ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਅਸੀਂ ਮੋਹ ਦੇ ਚਿੱਕੜ ਵਿੱਚ ਫਸੇ ਪਏ ਹਾਂ ਸੰਸਾਰੀ ਜੀਵ, ਤੁਸੀਂ ਤਰਸ ਕਰੋ, ਸਾਨੂੰ ਚਿੱਕੜ ਵਿੱਚੋਂ ਕੱਢ ਲਵੋ। ਬਚਨ ਕਰਦੇ ਨੇ ਮਹਾਰਾਜ ਜੀ, ਮੋਹ ਚਿੱਕੜ ਫਾਥੇ ਨੇ ਘਰਤ ਹਮ ਜਾਤੇ, ਡੁੱਬਦੇ ਜਾਂਦੇ ਆ ਮਹਾਰਾਜ ਜੀ ਕਹਿੰਦੇ ਚਿੱਕੜ ਦੇ ਵਿੱਚ, ਨੇ ਘਰਤ ਜਾਤੇ ਹਰ ਬਾਹਾਂ ਪਕਰ। ਮਹਾਰਾਜ ਜੀ ਕਹਿ ਰਹੇ ਨੇ ਹਰ ਬਾਹਾਂ ਪ੍ਰਭ ਪਕਰਾਏ ਜੀਓ। ਮਹਾਰਾਜ ਜੀ ਕਹਿੰਦੇ ਕਿਰਪਾ ਕਰਕੇ, ਤਰਸ ਕਰਕੇ ਤੁਸੀਂ ਬਾਂਹ ਫੜਾ ਦਿਓ, ਅਸੀਂ ਬਾਹਰ ਨਿਕਲ ਜਾਈਏ। ਇਹ ਮੋਹ ਦੇ ਸੰਸਾਰੀ ਮੋਹ ਦੇ ਚਿੱਕੜ ਵਿੱਚੋਂ ਸਾਨੂੰ ਤਰਸ ਕਰਕੇ ਬਾਹਰ ਕੱਢ ਲਓ। ਪ੍ਰਭ ਬਾਂਹ ਪਕਰਾਈ ਉਤਮ ਪਤ ਮਤ ਪਾਈ ਗੁਰ ਚਰਨੀ ਜਨ ਲਾਗਾ। ਇਹ ਮਹਾਰਾਜ ਜੀ ਨੇ ਫੜਾਤੀ ਨਾ ਬਾਂਹ। ਇਹ ਮਹਾਰਾਜ ਜੀ ਨੇ ਤਰਸ ਕਰਕੇ ਗੁਰਸਿੱਖ ਨੂੰ ਬਾਂਹ ਫੜਾ ਕੇ ਇਸ ਚਿੱਕੜ ਚੋਂ ਬਾਹਰ ਕੱਢ ਲਿਆ। ਪ੍ਰਭ ਬਾਂਹ ਪਕਰਾਈ ਉਤਮ ਮਤ ਪਾਈ। ਇਹ ਮਹਾਰਾਜ ਜੀ ਕਹਿੰਦੇ ਜਦੋਂ ਉਹਨੇ ਬਾਂਹ ਫੜ ਲਈ ਨਾ ਸਾਡੀ, ਫਿਰ ਉੱਤਮ ਪਦਵੀ ਮਿਲ ਜਾਵੇਗੀ, ਉੱਤਮ ਪਦ ਪਾ ਲਾਂਗੇ। ਗੁਰ ਚਰਨੀ ਜਨ ਲਾਗਾ। ਮਹਾਰਾਜ ਜੀ ਕਹਿੰਦੇ ਗੁਰੂ ਦੇ ਚਰਨਾਂ ਵਿੱਚ ਉਹ ਗੁਰਸਿੱਖ ਜਨ ਬਣ ਕੇ ਜੁੜ ਜਾਵੇਗਾ। ਹਰ ਹਰ ਨਾਮ ਜਪਿਆ ਅਰਾਧਿਆ ਮੁਖ ਮਸਤਕ ਭਾਗ ਸੁਭਾਗਾ। ਮਹਾਰਾਜ ਜੀ ਕਹਿੰਦੇ ਹਰੀ ਦਾ ਨਾਮ ਜਪਿਆ ਅਰਾਧਿਆ ਮੁਖ ਮਸਤਕ ਭਾਗ ਸੁਭਾਗਾ। ਮਹਾਰਾਜ ਜੀ ਕਹਿੰਦੇ ਮੁਖ ਅਤੇ ਮਸਤਕ ਭਾਗ ਵੱਡੇ ਭਾਗ ਜਾਗ ਜਾਣਗੇ ਹਰੀ ਦੇ ਨਾਮ ਨੂੰ ਅਰਾਧਣ ਦੇ ਨਾਲ। ਜਨ ਨਾਨਕ ਹਰ ਕਿਰਪਾ ਧਾਰੀ ਮਨ ਹਰ ਹਰ ਮੀਠ ਲਗਾਏ ਜੀਉ।
ਮਹਾਰਾਜ ਜੀ ਕਹਿੰਦੇ ਜਦੋਂ ਉਹਨੇ ਕਿਰਪਾ ਧਰਤੀ, ਜਨ ਨਾਨਕ ਮੈਂ ਨਾਨਕ ਹਰ ਕਿਰਪਾ ਧਾਰੀ, ਉਹਨੇ ਪ੍ਰਮਾਤਮਾ ਨੇ ਮੇਰੇ ਤੇ ਕਿਰਪਾ ਕਰਤੀ, ਮਨ ਹਰ ਹਰ ਮਿੱਠਾ ਲਾਏ ਜੀਓ। ਮਹਾਰਾਜ ਜੀ ਕਹਿੰਦੇ ਹੁਣ ਨਾਮ ਹੀ ਮਿੱਠਾ ਲੱਗਦਾ ਹੈ, ਨਾਮ ਦਾ ਉਹਨੇ ਮਿੱਠਾ ਲਾਤਾ, ਨਾਮ ਦੀ ਬਖਸ਼ਿਸ਼ ਕਰਤੀ। ਹਰ ਦਇਆ ਪ੍ਰਭ ਧਾਰੋ ਪਾਹ ਪਾਖਨ ਹਮ ਤਾਰੋ, ਕੱਢ ਲੇਵੋ ਸ਼ਬਦ ਸੁਭਾਏ ਜੀਓ। ਉਹੀ ਪੰਕਤੀ ਫੇਰ ਆ ਗਈ ਅਖੀਰ ਤੇ। ਮਹਾਰਾਜ ਜੀ ਫੇਰ ਕਿਰਪਾ ਦੀ ਮਹਾਰਾਜ ਜੀ ਬੇਨਤੀ ਕਰਦੇ ਹਨ, ਦਇਆ ਧਾਰ ਦੋ। ਮਹਾਰਾਜ ਜੀ ਕਹਿੰਦੇ ਸਾਨੂੰ ਪੱਥਰਾਂ ਨੂੰ, ਪੱਥਰ ਦਿਲਾਂ ਨੂੰ ਮੋਮ ਬਣਾ ਦਿਓ, ਮਿਹਰ ਦੀ ਨਿਗਾਹ ਰੱਖ ਕੇ ਦਇਆ ਧਾਰ ਕੇ ਸਾਨੂੰ ਇਸ ਭਵ ਸਾਗਰ ਤੋਂ ਤਾਰ ਦੇਵੋ। ਇਹ ਸ਼ਬਦਾਂ ਦੀ ਵਿਚਾਰ ਹੈ। ਇੰਨੀਆਂ ਕੁ ਭਾਈ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੀ ਸੇਵਾ ਨਿਭਾਉਂਦੇ ਨਿਕਾਹੀ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਜੀ ਸਮੱਤ ਬਖਸ਼ ਲੈਣ ਜੀ। ਆਈਆਂ ਸਮੂਹ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।